Anti Narcotic Task Force Border Range ਨੂੰ ਕੱਲ੍ਹ ਇੱਕ ਵੱਡੀ ਸਫਲਤਾ ਮਿਲੀ ਹੈ, ਜਿਹਦੇ ਵਿੱਚ ਅ, ਸਾਡੀ ਪੁਲਿਸ ਪਾਰਟੀ ਪਿੰਡ ਖਹਿਰਾ, ਅ, ਥਾਣਾ ਘਰਿੰਡਾ ਦੇ ਏਰੀਆ ਵਿੱਚ ਪੈਟਰੋਲਿੰਗ ਕਰ ਰਹੀ ਸੀ। ਇੱਕ ਵਿਅਕਤੀ ਨੂੰ ਅਸੀਂ ਸਾਡੀ ਪੁਲਿਸ ਪਾਰਟੀ ਨੇ ਕਾਬੂ ਕੀਤਾ ਮੋਟਰਸਾਈਕਲ ਤੇ ਜਾਂਦੇ ਨੂੰ। ਘਰ ਤੋਂ ਬਾਹਰ ਨਿਕਲਦਿਆਂ ਹੀ, ਜਦੋਂ ਫਿਰਨੀ ਤੇ ਪੁਲਿਸ ਪਾਰਟੀ ਘੁੰਮ ਰਹੀ ਸੀ ਪਿੰਡ ਤੇ, ਇਹਦਾ ਫਿਰਨੀ ਦੇ ਉੱਪਰ ਹੀ ਘਰ ਆ। ਜਦੋਂ ਇਹ ਨਿਕਲਿਆ ਤਾਂ ਇਹਨੂੰ ਸ਼ੱਕ ਦੀ ਪਨਾਹ ਤੇ ਨਾਲ ਹੀ ਕਾਬੂ ਕਰ ਲਿਆ ਗਿਆ। ਇਹਦੇ ਪਾਸ ਇੱਕ ਵੱਡਾ ਜੋ ਬੈਗ ਹੁੰਦਾ ਹੈ ਪਲਾਸਟਿਕ ਦਾ, ਉਹ ਮਿਲਿਆ। ਸੋ ਉਹਦੇ ਵਿੱਚ ਫਰਦਰ ਜੋ ਆਈਓ ਸਾਹਿਬਾਨ ਉੱਥੇ ਮੌਕੇ ਤੇ ਗਏ, ਡੀਐਸਪੀ ਸਾਹਿਬ ਉੱਥੇ ਮੌਕੇ ਤੇ ਪਹੁੰਚੇ ਤਾਂ ਚੈੱਕ ਕੀਤਾ ਬੈਗ ਦੇ ਵਿੱਚ ਬਾਰਾਂ ਜਿਹੜੇ ਉਹ ਪੈਕਟ ਹੈਰੋਇਨ ਦੇ ਬਾਰਾਂ ਪੈਕਟ ਜਿਹੜੇ ਮਿਲੇ। ਜਦੋਂ ਉਹਨਾਂ ਦਾ ਵੇਟ ਕੀਤਾ ਗਿਆ ਤਾਂ ਉਹ ਤਕ- ਹਰ ਪੈਕਟ ਲਗਭਗ ਡੇਢ ਕਿਲੋ ਦਾ ਇੱਕ ਪੈਕਟ ਉਹਦਾ ਵੇਟ ਸੀ। ਸੋ ਕੁੱਲ ਅਠਾਰਾਂ ਕਿਲੋ ਦੋ ਸੌ ਸਤਾਈ ਗ੍ਰਾਮ ਹੈਰੋਇਨ ਇਸ ਦੋਸ਼ੀ ਦੇ ਅ, ਜਿਹੜੀ ਉਹ ਕਬਜ਼ੇ ਵਿੱਚੋਂ ਮਿਲੀ। ਇਹਦਾ ਨਾਮ ਹੀਰਾ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਖਹਿਰਾ। ਸੋ ਇਹਦੀ ਏਜ ਤਕਰੀਬਨ ਪੈਂਤੀ ਤੋਂ ਚਾਲੀ ਸਾਲ ਹੈ। ਇਹਦੀ ਮੁੱਢਲੀ ਪੁੱਛਗਿੱਛ ਤੋਂ ਜੋ ਇਹ ਗੱਲ ਆਈ ਕਿ ਇਹਦਾ ਸਾਥੀ ਇੱਕ ਕੁਲਵਿੰਦਰ ਸਿੰਘ ਕਿੰਦਾ, ਜੋ ਇਹਨਾਂ ਦੀ ਰਿਸ਼ਤੇਦਾਰੀ ਦੇ ਵਿੱਚ ਹੀ ਹੈ, ਉਹ ਦਾਊਕੇ ਪਿੰਡ ਦਾ ਰਹਿਣ ਵਾਲਾ ਹੈ। ਤਾਂ ਉਹਦੇ ਨਾਲ ਤਕਰੀਬਨ ਇੱਕ ਸਾਲ ਤੋਂ ਇਹ ਇਹ ਪ੍ਰੈਕਟਿਸ ਦੇ ਵਿੱਚ, ਸਮਗਲਿੰਗ ਦੀ ਪ੍ਰੈਕਟਿਸ ਦੇ ਵਿੱਚ ਆਏ ਨੇ। ਤੇ ਇਹਦੇ ਜਿਹੜੇ ਇਨੀਸ਼ੀਅਲ ਪੁੱਛਗਿੱਛ ਤੋਂ ਇਹਦੀ ਜਿਹੜਾ ਸੰਪਰਕ ਹੈ ਇੱਕ ਪਾਕਿਸਤਾਨੀ ਸਮਗਲਰ, ਇਹਨਾਂ ਦੇ ਅਕੋਰਡਿੰਗ ਉਹਦਾ ਨਾਮ ਬਿੱਲਾ ਹੈ, ਉਹਦੇ ਨਾਲ ਇਹ ਸੰਪਰਕ ਦੇ ਵਿੱਚ ਸਨ। ਇਹ ਆਪਣੇ ਮੋਬਾਈਲ ਫੋਨ ਤੋਂ WhatsApp ਦੇ ਰਾਹੀਂ ਜਿਹੜੀਆਂ ਲੋਕੇਸ਼ਨਸ ਸ਼ੇਅਰ ਕੀਤੀਆਂ ਜਾਂਦੀਆਂ ਸੀ ਉਹਦੇ ਵੱਲੋਂ, ਤੇ ਉਸ ਲੋਕੇਸ਼ਨਸ ਦੇ ਉੱਤੇ ਜਿਹੜਾ ਡਰੋਨ ਦੇ ਰਾਹੀਂ ਹੈਰੋਇਨ ਜਿਹੜੀ ਆ ਸਪਲਾਈ ਹੁੰਦੀ ਸੀ। ਸੋ ਜਿਹੜੀ ਹੁਣ ਰਿਕਵਰੀ ਹੋਈ ਆ, ਇਹ ਵੀ ਤਕਰੀਬਨ ਤਿੰਨ ਦਿਨ ਪਹਿਲਾਂ ਇਹਨਾਂ ਦੇ ਦੋਨਾਂ ਦੇ ਵੱਲੋਂ ਮਾਵਾ ਪਿੰਡ ਦੇ ਵਿੱਚ ਅ, ਉਹ ਜਿਹੜੀ ਆ ਲੋਕੇਸ਼ਨ ਦੇ ਉੱਤੇ ਡਰੋਨ ਦੇ ਰਾਹੀਂ ਜਿਹੜੀ ਆ ਉਹ ਖੇਪ ਮੰਗਵਾਈ ਗਈ ਸੀ। ਸੋ ਸਾਡੇ ਅ, ਪੰਜਾਬ ਸਰਕਾਰ, Punjab Police, Anti Narcotic Task Force ਦੀ ਅਸੀਂ ਇੱਕ ਵੱਡੀ ਬਿਗ ਫਿਸ਼ ਫੜਨ ਦੇ ਵਿੱਚ ਅਸੀਂ ਇਹ ਇਹ ਕਾਮਯਾਬ ਹੋਏ ਹਾਂ, ਜੋ ਇੱਕ ਡਰੱਗ ਦੀ ਸਪਲਾਈ ਨੂੰ ਰੋਕਣ ਲਈ ਇੱਕ ਇਹ ਸਫਲਤਾ ਅਸੀਂ ਹਾਸਲ ਕੀਤੀ ਹੈ।
ਸਰ, ਇਹ ਕਰਦਾ ਕੀ ਇਹ, ਕੌਣ ਹੈ ਜੀ ਇਹ ਜਿਹੜਾ ਮੁੰਡਾ?
ਇਹ ਬੇਸਿਕਲੀ ਘਰ ਦੇ ਵਿੱਚ ਇਹਨਾਂ ਨੇ ਮੱਝਾਂ ਰੱਖੀਆਂ ਹੋਈਆਂ ਨੇ, ਥੋੜ੍ਹੀ ਜ਼ਮੀਨ ਹੈ, ਖੇਤੀ ਵੀ ਕਰਦੇ ਨੇ।
ਕਿੰਨੀ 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 ਹੈ, ਕਿੰਨੀ ਕੁ ਜ਼ਮੀਨ ਹੈ?
ਅ, ਦੋ ਦੋ ਚਾਰ ਕਿੱਲੇ ਜ਼ਮੀਨ ਹੈ ਇਹਨਾਂ ਦੀ, ਮੱਝਾਂ ਵੀ ਰੱਖੀਆਂ ਨੇ, ਇਹੀ ਇਹਨਾਂ ਦਾ ਕੰਮ ਹੈ।
ਤੇ ਪਹਿਲਾਂ ਇੱਥੇ ਕੋਈ ਪਰਚਾ ਹੈਗਾ?
ਜੋ ਇਨੀਸ਼ੀਅਲੀ ਹੁਣੇ ਦੇਖਿਆ ਗਿਆ ਹੈ ਕਿ ਐਜ਼ ਪਰ ਪੁਲਿਸ ਰਿਕਾਰਡ ਪਹਿਲਾਂ ਇਹਨਾਂ ਦੇ ਉੱਤੇ ਕੋਈ ਕੇਸ ਦਰਜ ਨਹੀਂ ਹੈਗਾ।
ਤੇ ਪਾਕਿਸਤਾਨ ਸੰਪਰਕ ਚ ਕਿਵੇਂ ਆਇਆ ਜੀ?
ਪਾਕਿਸਤਾਨ ਸੰਪਰਕ ਜਿੱਦਾਂ ਦੂਸਰਾ ਇਹਦਾ ਸਾਥੀ, ਉਹ ਵੀ ਬਹੁਤ ਨਟੋਰੀਅਸ ਬੰਦਾ ਹੈ।
ਜੀ।
ਉਹ ਜਦੋਂ ਉਹਦੇ ਉਹਨੂੰ ਉਹਨੂੰ ਕਾਬੂ ਕਰਨਾ ਬਾਕੀ ਹੈ, ਜਦੋਂ ਦੋਵਾਂ ਨੂੰ ਕਾਬੂ ਕਰ ਲਾਂਗੇ ਤਾਂ ਇਹ ਜਿਹੜਾ ਸਾਰੀ ਚੀਜ਼ ਵੀ ਕਿਸ ਤਰ੍ਹਾਂ ਇਹਨਾਂ ਦੇ ਸੰਪਰਕ ਦੇ ਵਿੱਚ ਆਏ, ਹੋਰ ਕਿਹੜੇ ਕਿਹੜੇ ਬੰਦੇ ਇਹਨਾਂ ਨਾਲ ਜੁੜੇ ਨੇ, ਪਿੱਛੇ ਅੱਗੇ ਜਿਹੜੀ ਸਪਲਾਈ ਆਫ ਚੇਨ ਹੈ ਉਹ ਕੀ ਹੈ, ਇਹ ਸਾਰੀ ਚੀਜ਼ ਤਫਤੀਸ਼ ਦੇ ਵਿੱਚ ਇਹ ਇਹ ਐਕਸਪਲੋਰ ਕੀਤੀ ਜਾਏਗੀ।
ਸਰ, ਕਿੰਨੀ ਕਾਮਯਾਬੀ ਸਮਝਦੇ ਹੋ?
ਅ, ਅਠਾਰਾਂ ਕਿਲੋ ਰਿਕਵਰੀ, ਹਰ ਇੱਕ ਗ੍ਰਾਮ, ਅੱਧਾ ਗ੍ਰਾਮ ਪੁੜੀ ਹਰ ਜ- ਕਿਸੇ ਦੀ ਜਾਨ ਲੈ ਸਕਦੀ ਹੈ। ਸੋ ਅਠਾਰਾਂ ਇੱਕ ਵੱਡੇ ਮਗਰਮੱਛ ਫੜੇ ਗਏ ਨੇ। ਇਹ ਕਿਸੇ ਦੇ ਅ, ਮੂੰਹ 'ਚ ਪੈਣ ਤੋਂ ਡਰੱਗ ਸਾਰੀ ਰੁਕ ਗਈ ਤੇ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਅਸੀਂ ਇਹਨੂੰ ਜਿਹੜਾ ਵੱਡੀ ਮਾਤਰਾ 'ਚ ਰਿਕਵਰੀ ਕਰਕੇ ਫਰਦਰ ਕਿੰਨਿਆਂ ਲੋਕਾਂ ਨੂੰ ਇਹਨੇ ਐਡਿਕਟ ਨੂੰ ਜਾਣੀ ਸੀ, ਇਹ ਨੁਕਸਾਨ ਪਹੁੰਚਾਉਣੀ।
ਤੇ ਇਹ ਵੇਚਦਾ ਵੀ ਸੀ ਅੱਗੇ ਜੀ, ਇਹ ਇਹ ਹੈਰੋਇਨ ਵੇਚਦਾ ਵੀ ਸੀ ਥੱਲੇ?
ਨਹੀਂ, ਆਬਵੀਅਸ, ਮਤਲਬ ਇਹ ਅੱਗੇ ਕਿਤੇ ਨਾ ਕਿਤੇ ਇਹਦੇ ਹੋਰ ਖਰੀਦਰ ਖਰੀਦਦਾਰ ਹੋਣਗੇ। ਉਹ ਕਿੰਨੀ ਕੁਆਂਟਿਟੀ 'ਚ ਖਰੀਦਦੇ ਨੇ, ਇਕੱਠੀ ਜਾਂਦੇ ਨੇ, ਇੱਥੇ ਇੱਥੇ ਅੰਮ੍ਰਿਤਸਰ 'ਚ ਹੀ ਰਹਿੰਦੀ ਸੀ ਜਾਂ ਫਰਦਰ ਕਿਸੇ ਹੋਰ ਡਿਸਟ੍ਰਿਕਟ 'ਚ ਜਾਂਦੀ ਸੀ ਜਾਂ ਆਊਟ ਆਫ ਡਿਸਟ੍ਰਿਕਟ ਸਟੇਟ ਜਾਂਦੀ ਸੀ, ਇਹ ਸਾਰਾ ਚੀਜ਼ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੋਏਗਾ।
ਹੋਰ ਇੱਕ ਰਿਕਵਰੀ ਹੋਣ ਦੀ ਉਮੀਦ ਹੈ ਸਰ?
ਅ, ਬਿਲਕੁਲ, ਇਹ ਫਸਟ ਡੇ ਹੈ ਇਹਨਾਂ ਦਾ, ਪੁਰਾਣਾ ਸਾਰੀ ਚੀਜ਼ ਅ, ਪੁੱਛਤਾਛ ਚੱਲੇਗੀ, ਇਹਦੇ ਸਾਥੀਆਂ ਬਾਰੇ ਜਿਹੜਾ ਉਹ ਫੜਨੇ, ਉਹ ਸਾਰੀ ਚੀਜ਼ ਪੁੱਛਗਿੱਛ ਚੱਲੇਗੀ। ਇਸ ਇਸ ਚੇਨ ਨੂੰ ਜਿਹੜਾ ਕੰਪਲੀਟਲੀ ਜਿਹੜਾ ਮੁਕੰਮਲ ਨੈਟਵਰਕ ਨੂੰ ਖਤਮ ਕੀਤਾ ਜਾਏਗਾ।
ਤੇ ਇਸ ਦੇ ਵਿੱਚ ਜਿਹੜਾ ਇਸ ਜਿਹੜਾ ਸਮਾਨ ਇਹਦੇ ਕੋਲ ਬਰਾਮਦ ਹੋਇਆ, ਤੇ ਘਰਦਿਆਂ ਨੂੰ ਪਤਾ ਸੀ ਕਿ ਇੱਦਾਂ ਦਾ ਡੀਲ ਹੈ, ਇੱਦਾਂ ਦਾ ਕੰਮ ਕਰਦਾ, ਜਾਂ ਪਿੰਡ 'ਚ ਕਿਸੇ ਨੂੰ ਪਤਾ ਸੀ?
ਘਰਦਿਆਂ ਤੋਂ ਵੀ ਅਜੇ ਪੁੱਛਗਿੱਛ ਸਾਰੀ ਅਗਲੀ ਅਗਲੀ ਕੀਤੀ ਜਾਵੇਗੀ।
ਤਾਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਹੋਰ ਇਹਦੇ 'ਚ ਹੋਰ ਕਾਮਯਾਬ ਹੋਰ ਬੰਦੇ ਜਿਹੜੇ ਸੰਪਰਕ 'ਚ ਆਉਣ ਦੀ ਉਮੀਦ ਹੈ ਜੀ?
ਇਨਵੈਸਟੀਗੇਸ਼ਨ ਦੇ ਬਾਰੇ। ਬਿਲਕੁਲ ਜੀ, ਇਹ ਅ, ਇਹ ਇਹ ਤਾਂ ਓਬਵੀਅਸ ਹੈ ਕਿ ਦੋ ਬੰਦੇ ਕੋਈ ਨੈਟਵਰਕ ਨਹੀਂ ਚਲਾਉਣਗੇ। ਇੰਨੀ ਵੱਡੀ ਸਪਲਾਈ ਕਿਸੇ ਅ, ਅ, ਇੱਕ ਬੰਦੇ ਨੂੰ, ਦੋ ਬੰਦੇ ਨੂੰ ਨਹੀਂ, ਇਹਦੇ ਪਿੱਛੇ ਪ੍ਰੋਪਰ ਨੈਟਵਰਕ ਹੋਏਗਾ। ਉਸ ਨੈਟਵਰਕ ਨੂੰ ਅਸੀਂ ਬਸਟ ਕਰਾਂਗੇ।